ਕੀਰਤਨ ਦੇ ਵਿੱਚ ਜਿਹੜਾ ਨੱਚਦੇ ਟੱਪਦੇ ਆ, ਉਹ ਨਹੀਂ ਕਰਨ ਦੇਵਾਂਗੇ, ਸਿੰਘ ਜਥੇਬੰਦੀਆਂ ਵੱਲੋਂ ਕਿਹਾ ਗਿਆ। ਇਹ ਬਿਆਨ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਅਜੇ ਤੱਕ ਬਾਬਾ ਜੀ ਸਾਨੂੰ ਕੋਈ ਸਾਡੇ ਦਲ ਪੰਥ ਵੱਲੋਂ ਸਾਨੂੰ ਕੋਈ ਇਦਾਂ ਦਾ ਸੁਨੇਹਾ ਨਹੀਂ ਆਇਆ ਵੀ ਇਹਨਾਂ ਦੇ ਪ੍ਰੋਗਰਾਮ 'ਚ ਆਪਾਂ ਕੋਈ ਖੱਲਲ ਕਰਨਾ ਆ ਜਾਂ ਕਿਸੇ ਨੇ ਇਦਾਂ ਦੀ ਕੋਈ ਗਲਤ। ਵੈਸੇ ਤਾਂ ਸਾਨੂੰ ਅਜੇ ਤੱਕ ਸਾਡੇ ਜਥੇਦਾਰਾਂ ਵੱਲੋਂ ਕੋਈ ਵੀ ਇਦਾਂ ਦਾ ਸੁਨੇਹਾ ਨਹੀਂ ਆਇਆ। ਤੇ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੂੰਗਾ, ਜਿਹੜੇ ਵੀਰ ਇਦਾਂ ਦੇ ਇਕੱਠ ਦੇ ਵਿੱਚ ਜਾਂ ਕੋਈ ਗੱਲਬਾਤ ਕਰ ਰਹੇ ਆ, ਉਹ ਪਹਿਲਾਂ ਆਪਣੇ ਵੱਡੇ ਜਥੇਦਾਰਾਂ ਨਾਲ ਗੱਲ ਕਰਿਆ ਕਰਨ ਜਾਂ ਉੱਥੇ ਲੋਕਲ ਜਥੇਬੰਦੀ ਨਾਲ ਕੰਟੈਕਟ ਕਰਨ। ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਦੇ ਮਾਹੌਲ ਨੂੰ ਸਹੀ ਰੱਖਣਾ ਆ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਜਾਣਬੁੱਝ ਕੇ ਇਹ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ?
ਬਿਲਕੁਲ, ਮੈਂ ਤਾਂ ਇਹ ਗੱਲ ਤਾਂ ਮੈਂ ਕਹਿੰਦਾ ਵੀ ਚਾਹੇ ਸਾਡੇ ਚੋਂ ਜਿਹੜੇ ਬੰਦੇ ਆ, ਜਿਹੜੇ ਆ ਕੇ ਕਿਸੇ, ਧਰਮ ਕੀ ਆ, ਪਹਿਲੀ ਗੱਲ ਤਾਂ ਇਹ, ਧਰਮ ਕੀ ਆ? ਧਰਮ ਸੱਚ ਆ, ਸੱਚ ਹੀ ਧਰਮ ਆ। ਧਰਮ ਕਿਸੇ ਹਿੰਦੂ, ਸਿੱਖ, ਮੁਸਲਮ, ਈਸਾਈ ਨੂੰ ਨਹੀਂ ਕਿਹਾ ਜਾਂਦਾ। ਧਰਮ ਉਹ ਆ ਜਿਹੜਾ ਮੀਡੀਆ ਦਿਖਾ ਰਿਹਾ ਆ ਸੱਚਾਈ, ਉਹਨੂੰ ਲੈ ਕੇ ਚੱਲੋ, ਨਾ ਕਿ ਥੋੜ੍ਹੇ ਜਿਹੇ ਬੰਦੇ ਇਕੱਠੇ ਹੋ ਕੇ ਇਦਾਂ ਦਾ ਪ੍ਰੋਟੈਸਟ ਕਰੋ, ਜਿਹਦੇ ਵਿੱਚ ਕਈਆਂ ਨੂੰ ਤਾਂ ਗੱਲ ਵੀ ਨਹੀਂ ਪਤਾ ਹੁੰਦੀ, ਕਈ ਬੰਦੇ ਬਿਨਾਂ ਸੁਣੇ ਆ ਜਾਂਦੇ ਆ, ਉਹਦਾ ਖਮਿਆਜਾ ਬਾਅਦ 'ਚ ਦੂਜਿਆਂ ਨੂੰ ਭੁਗਤਣਾ ਪੈਂਦਾ ਆ। ਇਸ ਕਰਕੇ ਬਾਬਾ ਜੀ, ਮੈਂ ਤੁਹਾਡੇ ਥਰੂ ਕ੍ਰਿਸਚਨ ਭਾਈਚਾਰੇ ਨੂੰ ਵੀ ਇਹ ਗੱਲ ਕਹੂੰਗਾ ਵੀ ਤੁਸੀਂ ਆਪਣਾ ਦਿਨ ਮਨਾਉਣਾ, ਬੜੀ ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਮਨਾਓ। ਜਿੱਥੇ ਸਾਡੇ ਜਿਹੜੇ ਇੱਧਰੋਂ ਬੰਦੇ ਕਨਵਰਟ ਹੋ ਕੇ ਗਏ, ਉਹਨਾਂ ਨੂੰ ਸ਼ਾਇਦ ਪਤਾ ਆ ਵੀ ਆਹ ਹੁਣ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਤੇ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਵੀ ਕਹਾਂਗੇ ਵੀ ਹੋਰ ਬੜਾ ਟਾਈਮ ਪਿਆ ਆ, ਆਪਾਂ ਵੀ ਆਪਣੇ ਮੁਹੱਲੇ ਵਧੀਆ ਤਰੀਕੇ ਮਨਾਈਏ ਤੇ ਉਹਨਾਂ ਨੂੰ ਆਪਣੇ ਮਨਾਉਣ ਦੇਣ। ਅਸੀਂ ਆਪਣੇ ਧਰਮ ਦੇ ਨਿਰਪੱਖ ਹੋਈਏ ਤੇ ਉਹ ਆਪਣੇ ਧਰਮ ਦੇ ਨਿਰਪੱਖ ਹੋਣ। ਜਿਹੜੇ ਜਾਂਦੇ ਆ, ਉਹਨਾਂ ਦੀ ਬੜੀ ਚੜ੍ਹਦੀ ਕਲਾ। ਜਿਹੜੇ ਸਾਡੇ 'ਚ ਆ, ਜਿਨ੍ਹਾਂ ਨੂੰ ਇੱਧਰੋਂ ਨਹੀਂ ਕੁਝ ਮਿਲਿਆ, ਸ਼ਾਇਦ ਉੱਧਰੋਂ ਕੁਝ ਮਿਲ ਜਵੇ। ਲੈਣਾ ਤਾਂ ਰੱਬ ਦਾ ਨਾਂ ਹੀ ਆ ਨਾ। ਏਕ ਪਿਤਾ ਏਕਸ ਕੇ ਹਮ ਬਾਰਿਕ। ਉਹ ਆਪਣੇ ਤਰੀਕੇ ਲੈ ਰਹੇ ਆ, ਅਸੀਂ ਆਪਣੇ ਤਰੀਕੇ ਲੈ ਰਹੇ ਹਾਂ।
ਬਾਬਾ ਜੀ, ਤੁਸੀਂ ਬੜੀ ਸਿਆਣੀ ਗੱਲ ਕੀਤੀ ਔਰ ਜੋੜਨ ਵਾਲੀ ਗੱਲ ਕੀਤੀ। ਜਿੱਦਾਂ ਤੁਸੀਂ ਕਿਹਾ ਕਮੈਂਟਿੰਗ ਵੀ ਹੋ ਰਹੀ ਹੈ, ਚਾਹੇ ਸੰਤਾਂ ਤੇ ਹੋਣ ਜਾਂ ਧਰਮਾਂ ਤੇ ਹੋਣ, ਇਹਦਾ ਅਸਲ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਹੋ ਕਿ ਜੇ ਚੀਜ਼ਾਂ ਨਾ ਹੁੰਦੀਆਂ ਤੇ ਐਦਾਂ ਸਾਨੂੰ ਰੋਲਣਾ ਨਾ ਪੈਂਦਾ, ਐਦਾਂ ਬਠੇਰੇ ਨਾ ਪੈਂਦੇ?
ਬਾਬਾ ਜੀ ਦੇਖੋ, ਜਿਹੜੇ ਬੰਦੇ ਪੜ੍ਹਦੇ ਨਹੀਂ, ਜਿਨ੍ਹਾਂ ਨੇ ਪੜ੍ਹਿਆ ਹੀ ਨਹੀਂ, ਉਹ ਕਮੈਂਟ ਹੀ ਕਰ ਸਕਦੇ ਆ। ਉਹ ਘਰ ਬੈਠੇ ਦੇਖੋ, ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਕੁਰ ਨਰੂਲਾ ਜੀ ਆ, ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਆ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ, ਉਹ ਵੀ ਕਹਿਣ, ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ, ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ, ਉਹਦੀ ਆਪਣੀ ਇੱਛਾ ਆ, ਅਸੀਂ ਧੱਕੇ ਨਾਲ ਥੋੜ੍ਹੀ ਲੈ ਕੇ ਆਣੇ ਆ। ਅਸੀਂ ਪਹਿਲਾਂ ਵੀ ਗਿਣਤੀ 'ਚ ਘੱਟ ਸੀ ਤੇ ਅਸੀਂ ਅੱਜ ਵੀ ਗਿਣਤੀ 'ਚ ਘੱਟ ਰਹਿਣਾ ਚਾਹੁੰਦੇ ਆ। ਸਾਨੂੰ ਨਾਲੇ ਦੱਸਣ ਦੀ ਲੋੜ ਨਹੀਂ ਹੈਗੀ ਅਸੀਂ ਕੌਣ ਆ। ਇਹ ਪੰਜਾਬ ਦਾ ਇਤਿਹਾਸ ਜਾਣਦਾ ਆ ਵੀ ਨਿਹੰਗ ਸਿੰਘਾਂ ਨੇ, ਸਿੱਖ ਪੰਥ ਨੇ ਕੀ ਕੀਤਾ ਆ ਪੰਜਾਬ ਵਾਸਤੇ, ਸਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ।
ਬਾਬਾ ਜੀ, ਤੁਸੀਂ ਗੱਲ ਕੀਤੀ ਸੀ ਐਸਜੀਪੀਸੀ ਨੇ ਪ੍ਰਚਾਰ, ਫਿਰ ਐਸਜੀਪੀਸੀ ਪ੍ਰਚਾਰ ਮਤਲਬ ਤੁਹਾਡੇ ਮੁਤਾਬਕ ਮਤਲਬ ਨਹੀਂ, ਮਤਲਬ
ਬਾਬਾ ਜੀ, ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ। ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਾ ਪਹਿਲਾਂ ਆਪਣੇ ਜਾ ਕੇ ਕੜਾਹੇ 'ਚ ਪਾ ਕੇ ਸਾੜੇ ਸੀਗੇ।